ਅੱਜ ਅੰਮ੍ਰਿਤਸਰ ਅਧਿਆਤਿ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਆ ਇਹਦੇ ਐਸਐਚਓ ਘਰੇਂਡਾ ਤੇ ਐਸਐਚਓ ਲੋਪੋਕੇ ਨੇ ਜਿਹੜੀ ਆ ਦੋ ਮੁਕਦਮੇ ਦਰਜ ਕੀਤੇ ਆ ਉਸ ਮੁਕਦਮਿਆਂ ਦੇ ਵਿੱਚ ਟੋਟਲ ਜਿਹੜੀ ਹਿਰੋਇਨ ਹੈਗੀ ਆ ਉਹ 7 ਕਿਲੋ 508 ਗ੍ਰਾਮ ਹਿਰੋਇਨ ਜਿਹੜੀ ਆ ਬਰਾਮਦ ਹੋਈ ਆ ਔਰ ਇਹਦੇ ਵਿੱਚ ਜਿਹੜੇ ਟੋਟਲ 6 ਦੋਸ਼ੀ ਜਿਹੜੇ ਅਸੀਂ ਗ੍ਰਿਫਤਾਰ ਕੀਤੇ ਆ ਜੀ ਸਰ ਕੀ ਕਰਦੇ ਕੀ ਨੇ ਜੀ ਕੀ ਕਿੱਥੋਂ ਕੀ ਮਾਡਲ ਕਰਨੀ ਆ ਇਹਦੇ ਜਿਹੜਾ ਦੱਸਾਂ ਵੀ ਜਿਹੜਾ ਬੁਖ ਅਫਸਰ ਘਰੇਂਡਾ ਵੱਲੋਂ ਜਿਹੜਾ ਪਰਚਾ ਦਰਜ ਕੀਤਾ ਗਿਆ ਇਹਦੇ ਵਿੱਚ ਦਲਬਾਖ ਸਿੰਘ ਉਰਫ ਜੱਜ ਪੁੱਤਰ ਸੇਮਾ ਸਿੰਘ ਤੇ ਅਰਸ਼ਦੀਪ ਸਿੰਘ ਉਰਫ ਅਰਸ਼ ਪੁੱਤਰ ਗਰਮੇਸ਼ ਸਿੰਘ ਇਹ ਪਿੰਡ ਡੱਲੇਗੇ ਥਾਣਾ ਲੋਪੋਕੇ ਤੇ ਸੈਮੂਲ ਮਸੀਹ ਸੈਮ ਪੁੱਤਰ ਜਸਪਾਲ ਸਿੰਘ ਤੇ ਇਹ ਵਾਰ ਨੰਬਰ 6 ਫਤਿਹਗੜ ਚੂੜੀਆਂ ਦਾ ਰਹਿਣ ਵਾਲਾ ਜੀ ਇਹ ਠੀਕ ਔਰ ਇਹ ਤਿੰਨ ਬੰਦੇ ਜਿਹੜੇ ਹੈਗੇ ਆ ਇਹ 5 ਕਿਲੋ ਫਿਰੋਂ ਦੇ ਨਾਲ ਜਿਹੜੀ ਬਰਾਮਦ ਇਹ ਇਹਨਾਂ ਕੋਲੋਂ ਕੀਤੀ ਗਈ ਆ ਸਰ ਪਹਿਲਾ ਲਾ ਕੇ ਹੋ ਰਿਆ ਨਹੀਂ ਕਿਉਂ ਮੈਂ ਪਹਿਲਾ ਨਹੀਂ ਗਈ ਆ ਜਿਹੜਾ ਦੂਜਾ ਕੇਸ ਹੈ ਲੋਪੋਕੇ ਦਾ ਲੋਪੋਕੇ ਵਾਲੇ ਕੇਸ ਦੇ ਵਿੱਚ ਜਿਹੜੇ ਇਹ ਇਹ ਦੋ ਭਰਾ ਹੈਗੇ ਆ ਜੋਗਾ ਸਿੰਘ ਪੁੱਤਰ ਬਲਕਾਰ ਸਿੰਘ ਤੇ ਪੰਜਾਬ ਸਿੰਘ ਤੇ ਇਹਨਾਂ ਦੀ ਜਿਹੜੀ ਸਰਨਜੀਤ ਕੌਰ ਜਿਹੜੀ ਪਤਨੀ ਹੈਗੀ ਆ ਜੋਗਾ ਸਿੰਘ ਦੀ ਪਤਨੀ ਆ ਇਹਨਾਂ ਦਾ ਜਿਹੜਾ ਪਿੰਡ ਹੈਗਾ ਪਿੰਡ ਗਾਗਰਮਲ ਜਿਹੜਾ ਬਿਲਕੁਲ ਆਪਣੇ ਤਾਰਾਂ ਦੇ ਨਾਲ ਹੈਗਾ ਔਰ ਇਹ ਡਰੋਨ ਰਾਹੀਂ ਉੱਥੇ ਹੀਰੋਇਨ ਆਪਣੇ ਖੇਤਾਂ ਦੇ ਵਿੱਚ ਸਤਾ ਕੇ ਔਰ ਉੱਥੋਂ ਹੀ ਇਹ ਗਾਂ ਸਪਲਾਈ ਕਰਦੇ ਸੀਗੇ ਇਹੜੀ ਕੀ ਸੀਕ੍ਰੀਟ ਇਨਫੋਰਮੇਸ਼ਨ ਦੇ ਉੱਤੇ ਇਹਨਾਂ ਕੋਲੋਂ ਜਿਹੜੀ ਹੈਗੀ ਹੈ ਹੇਰੋਂ ਨੂੰ ਬਰਾਮਦ ਹੋਈ ਹੈਗੀ ਸਰ ਕਿੰਨੀਆਂ ਕਿ ਇਹਨਾਂ ਦੇ ਕੋਲੋਂ ਛੁੱਟੀਆਂ ਲਈਆਂ ਡਰੋਂਗਰਾਹੀਂ ਲਈ ਆਈ ਆ ਕਿ ਉਹ ਉਹ ਹੁਣ ਮੁਕਦਮਾ ਦਰਜ ਕਰਕੇ ਅਸੀਂ ਇਹਨਾਂ ਨੂੰ ਅੱਜ ਬਣਜੋ ਕੋਰਟ 'ਚ ਪੇਸ਼ ਕਰਾਂਗੇ ਜੀ ਇਹਨਾਂ ਦਾ ਸਫੀਸ਼ੀਐਂਟ ਰਮਾਨ ਲੈ ਕੇ ਅਗਲੀ ਤਫ਼ਤੀਸ਼ ਦੇ ਵਿੱਚ ਵੀ ਇਹਨਾਂ ਨੇ ਹੁਣ ਤੱਕ ਕਿੰਨੀ ਹੇਰੋਂ ਮੰਗਾਈ ਹੈ ਤੇ ਕਿੱਥੇ-ਕਿੱਥੇ ਦਿੱਤੀ ਆ ਔਰ ਬੈਕਵਰਡ ਫਾਰਵਰਡ ਲੈਕੇ ਜੱਗੇ ਆ ਉਹਨਾਂ ਨੂੰ ਖੰਘਾਲਦੇ ਹੋਏ ਜਿਹੜੇ ਅਗਲੀ ਕਾਰਵਾਈ ਹੋਊਗੀ ਉਹ ਅਮਦਿ ਲੱਦੀ ਜਾਊਗਾ ਸਰ ਦਲਬਾਗ ਸਿੰਘ ਕਦਰ ਅਗਰੇ ਨਾ ਨਿਲੇ ਪਈਆ ਰਹੇ ਇਹ ਡਰੋਨ ਵਾਲੇ ਪਾਸੋਂ ਇਹ ਲੈ ਕੇ ਆ ਰਹੇ ਸੀ ਕਿ ਇਹਨਾਂ ਨੇ ਮਿਚਪਾਈ ਹੁੰਦੀ ਸੀ ਨਹੀਂ ਨਹੀਂ ਇਹ ਇਹਨਾਂ ਕੋਲੋਂ ਤਾਂ ਜਿਹੜੀ ਇਹ ਬਰਾਮਦ ਹੋਈ ਹੈ ਜੀ ਹਾਂ ਇਹਨਾਂ ਕੋਲੋਂ ਜਿਹੜੀ ਆ ਇਹ ਇਹਨਾਂ ਕੋਲੋਂ ਇਹ ਮੋਟਰਸਾਈਕਲ ਜਿਹੜੇ ਆ ਫੜੇ ਗਏ ਆ ਕਿੰਨੇ ਕੋ ਮੋਟਰਸਾਈਕਲ ਦੇ ਸੀ ਹਾਂਜੀ ਇੱਕੋ ਮੋਟਰਸਾਈਕਲ ਦੇ ਸੀ ਇਹਨਾਂ ਦਾ ਦੋਹਾਂ ਦਾ ਆਪਸ ਵਿੱਚ ਤਾਲਮਿਲ ਕਿਦਾਂ ਇੱਕ ਲੋਪੋ ਕੇ ਠਾਣੇ ਦਾ ਪੈਂਦਾ ਦੂਜਾ ਪੰਦੇਗਾ ਦੀ ਚੂੜੀਆਂ ਦਾ ਤੇ ਕਿਵੇਂ ਤਾਲਮਿਲ ਸੀ ਇਹਨਾਂ ਦਾ ਕਦੋਂ ਦਾ ਤਾਲਮਿਲ ਸੀ ਇਹ ਇਹ ਸਾਰੇ ਗੱਲਾਂ ਤਫਤੀਸ਼ ਦੇ ਵਿੱਚ ਜਿਹੜੀਆਂ ਅਸੀਂ ਲਿਆਵਾਂਗੇ ਜੀ ਹੁਣ ਕਿਉਂਕਿ ਤੁਹਾਨੂੰ ਦੱਸਿਆ ਵੀ ਇਹ ਕੱਲ ਬੰਦੇ ਨੂੰ ਫੜ ਰਮਾਣ ਦੇ ਲੈ ਕੇ ਵੀ ਇਹਨਾਂ ਦਾ ਕੀ ਤਾਲਮੇਲ ਸੀਗਾ ਕਿਦਾਂ-ਕਿਦਾਂ ਇਹ ਲਿੰਕ 'ਚ ਸੀਗੇ ਉਹ ਸਾਰੀ ਜੋ ਚੀਜ਼ ਹੈਗੀ ਆ ਉਹ ਜਾਣਦੀ ਜਾਓਗੇ ਤਦ ਤੱਕ ਮਹਿਲਾ ਦਾ ਪਹਿਲਾ ਦਾ ਲਿੰਕ ਪਾਕਿਸਤਾਨ ਕਿੱਦਾਂ ਬਣਿਆ ਜੀ ਕਿਹਦੇ ਨਾਲ ਇਹਦੀ ਗੱਲਬਾਤ ਹੁੰਦੀ ਹੈ ਕਿਦਾਂ ਸਾਰਾ ਹੋ ਰਿਹਾ ਜੀ ਮਹਿਲਾ ਦਾ ਤੁਹਾਨੂੰ ਜਿੱਦਾਂ ਦੱਸਿਆ ਨਾ ਜੀ ਤੁਹਾਨੂੰ ਵੀ ਇਹ ਜੋਗਾ ਸਿੰਘ ਦੀ ਵਾਈਫ ਹੈਗੀ ਆ ਔਰ ਇਹ ਵੀ ਜਿਹੜੀ ਹੈਗੀ ਹੈ ਹੀਰੋਨ ਚੱਕ ਕੇ ਉੱਥੋਂ ਲਿਆਉਣ ਦੇ ਵਿੱਚ ਤੇ ਪਲੱਸ ਅੱਗੇ ਵੇਚਣ ਦੇ ਵਿੱਚ ਇਹਦਾ ਜਿਹੜਾ ਪਾਰਟ ਹੈਗਾ ਇਸੇ ਕਰਕੇ ਜਿਹੜੀ ਇਹਦੀ ਗ੍ਰਿਫਤਾਰੀ ਜਿਹੜੀ ਆ ਮਰਤਬ ਕੀਤੀ ਗਈ ਆ ਔਰ ਇਹ ਕਿੰਨੀ ਵਾਰੀ ਤਾਰ ਦੇ ਉੱਤੇ ਬਤੌਰ ਲੇਡੀ ਹੋਣ ਦੇ ਨਾਤੇ ਕਿਉਂਕਿ ਜ਼ਮੀਨ ਇਹਨਾਂ ਦੀ ਉੱਥੇ ਪੈਂਦੀ ਆ ਬਤੌਰ ਲੇਡੀ ਹੋਣ ਦੇ ਨਾਤੇ ਜਿਹੜਾ ਸ਼ੱਕ ਘੱਟ ਪੈਂਦਾ ਵੀ ਕਿੰਨੀ ਵਾਰੀ ਜਾ ਕੇ ਚੁੱਕ ਕੇ ਲਿਆਈ ਆ ਤੇ ਕਿੰਨੀ ਵਾਰੀ ਖੇਪ ਇਹਨੇ ਅੱਗੇ ਦਿੱਤੀ ਹੈਗੀ ਆ ਉਹ ਸਾਰਾ ਪਾਰਟ ਆਫ ਇੱਕ ਇਨਵੈਸਟੀਗੇਸ਼ਨ ਹੈਗਾ ਜਿਹੜਾ ਅਸੀਂ ਥੋਰਲੀ ਕਰ ਰਹੇ ਹਾਂ ਸਰ ਔਰਤ ਹੋਣ ਕਰਕੇ ਇਹਦੇ ਕੋਈ ਸ਼ੱਕ ਨਹੀਂ ਸੀ ਪੈਂਦਾ ਐਕਟਾਂ ਦੀ ਵੀ ਗੱਲ ਕਰਨੀ ਆ ਨੇਚਰਲੀ ਆ ਜੀ ਔਰਤ ਹੋਣ ਦੇ ਨਾਤੇ ਜਦੋਂ ਤੁਸੀਂ ਕਿਤੇ ਜਾਂਦੇ ਹੈਗੇ ਹੋ ਤਾਂ ਉਹਨੂੰ ਥੋੜੀ ਜਿਹੀ ਇੱਕ ਮੱਕੇ ਦੇਖਦੇ ਹੈਗੇ ਵੀ ਔਰਤ ਹੈਗੀਏ ਇਹ ਸੈੱਟ ਨਹੀਂ ਲੈ ਆ ਸਕਦੀ। ਨਹੀਂ ਨਹੀਂ 5 ਕਿਲੋ ਕਿੱਥੋਂ ਦੇ ਪਿੱਛੇ ਆ ਰਹੀ ਸੀ ਤੇ ਫਿਰ ਲੈ ਕੇ ਕਿੱਧਰੋਂ ਆ ਰਹੀ ਸੀ 5 ਕਿਲੋ ਕਿਹੜੇ ਵਿਅਕਤੀ ਕੋਲ ਬਾਰਡਰ ਅਲੀ ਸੈੱਟ ਉਹ ਲੈ ਕੇ ਆ। ਉਹ ਅਜੇ ਪੁੱਛ ਕੇ ਚ ਕਰ ਰਹੇ ਆ ਜੀ। ਇੱਕ ਸਾਰ ਹੋਰ ਦੱਸੋ। ਚਲੋ ਫੋਨ ਦਾ ਟਾਈਮ ਹੈ ਜਿਹੜਾ ਇੱਕ ਸਾਰ ਜਿੱਦਾਂ ਪੰਜਾਬ ਸਰ ਇੱਕ ਕੱਲ ਵੀ ਜਿੱਦਾਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵੀ ਘਰ ਡਿਸਟロイ ਕੀਤੇ ਹਨ ਜਿੱਦਾਂ ਨਸ਼ਾ ਦਸ ਕਰਨੇ। ਸਪੋਸ ਜਿਹੜੀ ਜ਼ਮੀਨ ਨੂੰ ਵਰਤਦੇ ਨੇ ਜਿਸ ਤਰ੍ਹਾਂ ਇਹੋ ਹੀ ਪਹਿਲਾਂ ਸੀਗੀ ਇਹਦੀ ਜ਼ਮੀਨ ਤੇ ਹਰ ਨੌਂਦੀ ਉੱਤੇ ਤਾਕਤ ਹੁੰਦੇ ਨੇ। ਤਾਂ ਇਸ ਨੂੰ ਦੀ ਪ੍ਰਵੀਜ਼ਨ ਵੀ ਹੈ ਕਿ ਤੁਹਾਨੂੰ ਜਿਹੜੇ ਦਿਨਾਂ ਤੋਂ ਜ਼ਮੀਨ ਲੱਗਦੀ ਉਹ 10 ਕਿ ਵੀ ਦਾ ਕੰਮ ਕਰਦੇ ਆ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਇਸ ਤਰ੍ਹਾਂ ਦੀ ਕਿਉਂਕਿ ਤੁਸੀਂ ਜਾਇਦਾਤਰ ਕੇਸ ਸੀਜ਼ ਕੀਤੀਆਂ ਪਹਿਲਾਂ ਵੀ ਨਾ ਪਿਛਲੇ ਵੀ ਤਾਂ ਇਹ ਜ਼ਮੀਨ ਦੇ ਉੱਤੇ ਕਾਰਵਾਈ ਦਾ ਅਵਰਚ ਲਿਆਂਦੀ ਜਾਂਦੀ ਹੈ ਬਿਲਕੁਲ ਜੀ ਇਹ ਜਿੰਨੇ ਹਰਮਨਾਂ ਕੋਲ ਮਿਲੇ ਹੈਗੇ ਆ ਇਹਨਾਂ ਦੇ ਖਿਲਾਫ ਪਹਿਲਾਂ ਕਿੰਨੇ ਮੁਕੱਦਮੇ ਦਰਜ ਨੇ ਉਹ ਅਸੀਂ ਰਿਕਾਰਡ ਚੈੱਕ ਕਰ ਰਹੇ ਆ ਪਰ ਇਹ ਜੋ ਐਸ ਪਰ ਰਿਕਾਰਡ ਲੱਪੋਕੇ ਥਣ ਦਾ ਇਹਨਾਂ ਖਿਲਾਫ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂਗਾ हां जी ਇਹਨਾਂ ਕਿਉਂਕਿ ਇਹ ਲੋਪੋਕੇ ਦੇ ਰਹਿਣ ਵਾਲੇ ਆ ਜੀ ਇਹ ਲੇਡੀਜ਼ ਨੇ ਇਸ ਤੋਂ ਮੇਰੇ ਤੁਸੀਂ ਸ਼ਹਿਰ ਦੇ ਵਿੱਚ ਜਿਵੇਂ ਪੀਲਾ ਪੰਚਰ ਫਿਰ ਰਿਹਾ ਆ ਤੇ ਰਟਾਲੀ ਦੇ ਅੰਦਰ ਵੀ ਕਾਫੀ ਘਰ ਨੇ ਜਿਹੜੇ ਤੁਸੀਂ ਕਿਸੇ ਦੇ ਨਕਸੀਲ ਕੀਤੇ ਆ ਉਹਨਾਂ ਤੇ ਕੋਈ ਇਸ ਤਰ੍ਹਾਂ ਦਾ ਨਹੀਂ ਜਿਹੜੇ ਇਹ ਤੁਹਾਨੂੰ ਦੱਸਣਾ ਚਾਹੁੰਦਾ ਜੀ ਜਿਹੜੀ 66F ਦੇ ਐਂਡੀਪੀਐਸ ਐਕਟ ਤਹਿਤ ਜਿਹੜੀ ਪ੍ਰਾਪਰਟੀ ਫ੍ਰੀਜ਼ ਹੋ ਚੁੱਕੀ ਹੈਗੀ ਆ ਉਹ ਕੰਪੀਟੈਂਟ ਅਥਾਰਟੀ ਵੱਲੋਂ ਦਿੱਲੀ ਵੱਲੋਂ ਫ੍ਰੀਜ਼ ਹੋ ਚੁੱਕੀ ਆ ਉਹਨਾਂ ਨੂੰ ਡਿਮੋਲਿਸ਼ ਨਹੀਂ ਕਰ ਸਕਦੇ ਅਸੀਂ ਉਦੋਂ ਇਲਾਵਾ ਜੇ ਕਿਸੇ ਅਸੀਂ ਹੋਰ ਪ੍ਰਾਪਰਟੀਆਂ ਜਿਹੜੀਆਂ ਜਿਹੜੀਆਂ ਸਮਗਦਨਸ ਨੇ ਬਣਾਈਆਂ ਹੈਗੀਆਂ ਇਲੈਗਲ ਤਰੀਕੇ ਨਾਲ ਜਿਹੜੀਆਂ ਜਾਂ ਕੋਈ ਅ ਕਿਸੇ ਬਿਨਾ ਰਜਿਸਟਰੀ ਤੋਂ ਜਾਂ ਕਿਤੇ ਕਬਜ਼ਾ ਕੀਤਾ ਜਾਂ ਕਿਤੇ ਉਸ ਪੈਸੇ ਨਾਲ ਕਿਤੇ ਜਾਇਦਾਦ ਬਣਾਈ ਹੈਗੀ ਆ ਉਹ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ ਔਰ ਲੀਗਲ ਵੇ ਦੇ ਨਾਲ ਜੋ ਇੱਕ ਲੀਗਲ ਵੇ ਹੈਗਾ ਲੀਗਲ ਵੇ ਦੇ ਨਾਲ ਉਹਨਾਂ ਨੂੰ ਡਿਸਟਰੋਏ ਕੀਤਾ ਜਾਊਗਾ ਸਰ ਇੱਕ ਔਰਤ ਦਾ ਜਿਹੜੀ ਦਿਲ ਨੂੰ ਰੋਲ ਕੀਤਾ ਕਿ ਇਹਦਾ ਵੱਡਾ ਰੋਲ ਸੀ ਹੈ ਵੇਚਦੀ ਵੀ ਸੀ ਅੱਗੇ ਲੈ ਕੇ ਜਾ ਕੇ ਕਿ ਉੱਥੋਂ ਤੱਕ ਨਹੀਂ ਸੀ ਮਿਲ ਰਹੇ ਤੇ ਇਹ ਪਾਰਟ ਆਫ ਇਨਵੈਸਟੀਗੇਸ਼ਨ ਤੁਹਾਨੂੰ ਦੱਸ ਰਿਆ ਨਾ ਜੀ ਹੁਣ ਇੱਕ ਵੱਡੀ ਕਾਮਯਾਬੀ ਹੈ ਕਿ ਔਰਤਾਂ ਦੀ ਸ਼ਮੂਲੀਅਤ ਹੈ ਕਿਉਂਕਿ ਸ਼ੱਕ ਵੀ ਨਹੀਂ ਪੈਂਦਾ ਮੈਂ ਤੁਹਾਨੂੰ ਉਹੀ ਦੱਸ ਰਿਆ ਵੀ ਇਹ ਆਪਣੇ ਤਾਂ ਬਿਲਕੁਲ ਤਾਰਾਂ ਦੇ ਲਾਗੋਂ ਚੁੱਕ ਕੇ ਲਿਆ ਕੇ ਆਪਣੇ ਇਹਨਾਂ ਦਾ ਘਰ ਵੀ ਉੱਥੇ ਲੱਗ ਗਿਆ ਜ਼ਮੀਨ ਵੀ ਲੱਗ ਗਈ ਇਹਨਾਂ ਦੀ ਤੇ ਉਥੋਂ ਲਿਆ ਕੇ ਇਹ ਕਿੱਥੇ ਡੰਪ ਕਰਦੇ ਸੀ ਕੀ ਕਰਦੇ ਸੀ ਉਹ ਸਾਰੀ ਪੁੱਛ ਕਿਸ ਜਿਹੜੀ ਆ ਰਿਮਾਂਡ ਦੇ ਦੌਰਾਨ ਕਿਉਂਕਿ ਦੇਖੋ ਜਿਹੜਾ ਬੰਦਾ ਹੀਰੋਨ ਵੇਚਦਾ ਚੁਸਤ ਚਲਾਕ ਆ ਇਸ ਲੈਵਲ ਦੀ ਪਾਕਿਸਤਾਨ ਤੋਂ ਮੰਗਾ ਕੇ ਹੀਰੋਨ ਇੱਥੇ ਸਮਗਲਿੰਗ ਕਰ ਰਹੇ ਆ ਤੇ ਇਹਨਾਂ ਨੂੰ ਰਿਮਾਂਡਦਰਾਂ ਜਿਹੜਾ ਸਖਤੀ ਨਾਲ ਪੁਸ਼ਕਸ਼ ਕੀਤੀ ਜਾਊਗੀ ਤਾਂ ਹੀ ਇਹ ਗੱਲਾਂ ਆ ਕੇ ਸਾਹਮਣੇ ਆਉਣਗੀਆਂ। ਔਰਤ ਹੀ ਔਰਤ ਹੀ ਹੈ, ਮਾਸਟਰਮਾਈਂਡ ਔਰਤ ਹੀ ਹੈ ਜਿਸ ਨਹੀਂ ਮਾਸਟਰਮਾਈਂਡ ਜਿਹੜਾ ਦੂਜਾ ਪੰਜਾਬ ਸਿੰਘ ਹੈ। ਪਰ ਇਹ ਸਾਰਾ ਮਤਲਬ ਆਪਰੇਸ਼ਨ ਇਹੋ ਹੀ ਹੈਡ ਕਰਦੀ ਸੀ ਉਸ ਤੋਂ ਬਾਅਦ ਜਦੋਂ ਸਮਾਨ ਇੱਧਰ ਆਇਆ। ਮੈਂ ਜਿਹੜੀ ਤੁਹਾਨੂੰ ਗੱਲ ਦੱਸੀ ਹੈ ਵੀ ਐਜ਼ ਅ ਲੇਡੀ ਹੋਣ ਦੇ ਨਾਤੇ ਉਹਨੂੰ ਇਹ ਭੇਜਦੇ ਸੀ ਵੀ ਤਾਰਾਂ ਤੋਂ ਅੱਗੋਂ ਜਾ ਕੇ ਤੁਸੀਂ ਚੱਕ ਲਿਓ ਤਾਂ ਕਿ ਇਹਦੇ ਸ਼ੱਕ ਨਾ ਪਵੇ। ਤੇਰੀ ਕਾਮਯਾਬੀ ਸਮਝੋ ਕਿ ਇਸ ਤਰ੍ਹਾਂ ਦਾ ਕਾਟਲ ਜਰੂਰ ਬਿਲਕੁਲ ਜੀ ਇਹ ਇਹਦੇ 'ਚ ਆਪਣੇ ਜਿੰਦਰ ਅਧਿਆਤਿਕ ਦੀ ਬਹੁਤ ਵੱਡੀ ਕਾਮਯਾਬ ਇੱਕ ਆਪਣੇ ਘਰ ਦੀ ਲੇਡੀਜ਼ ਨੂੰ ਹੀ ਯੂਜ਼ ਕਰਕੇ ਵਤ ਕੇ ਉਹਨੂੰ ਤਾਰਾਂ ਲਾ ਕੇ ਭੇਜ ਕੇ ਤੇ ਕੋਈ ਹੀਰੋਇਨ ਚ ਕਾ ਕੇ ਤੇ ਇਹ ਕੰਮ ਕਰ ਰਿਹਾ ਹੈਗਾ ਔਰ ਫਰਦਰ ਅੱਗੇ ਵੀ ਅਸੀਂ ਇਸ ਚੀਜ਼ ਦਾ ਧਿਆਨ ਰੱਖ ਰਹੇ ਹਾਂ। ਕੋਸ਼ਿਸ਼ ਤਲੀ ਕਾਫੀ ਹੁਕਮ ਹੈ ਜੀ ਲੜਕੀ ਨੂੰ ਜਾਂ ਜੀ ਔਰਤ ਨੂੰ ਨਾਮਿਨੇਟ ਕਰਨਾ ਗੁੰਝੀ ਹੈ ਸਚੋ ਨੂੰ ਕਾਫੀ ਦਿੱਕਤ ਹੁੰਦੀ ਹੈ ਲੇਡੀ ਤਾਂ ਰਸਵਾਨ ਦੇ ਲਿਖ ਉਹਨਾਂ ਨੇ ਇਹਨੂੰ ਕਾਬੂ ਕੀਤਾ। ਨਹੀਂ ਬਿਲਕੁਲ ਜੀ ਜਿਹੜਾ ਬੰਦਾ ਉਹਦੇ ਚ ਤਾਂ ਇੱਕ ਪੁਲਿਸ ਦਾ ਕੰਮ ਹੈਗਾ ਭਾਵੇਂ ਉਹ ਲੇਡੀਜ਼ ਆ ਭਾਵੇਂ ਜੈਂਟਸ ਆ ਪਰ ਜਿਹੜਾ ਬੰਦਾ ਨਸ਼ਾ ਵੇਚਣ ਦਾ ਕੰਮ ਕਰੂਗਾ ਉਹਦੇ ਨਾਲ ਇਹੀ ਅਖਰ ਹੋਊਗਾ ਔਰ ਇਦਾਂ ਹੀ ਉਹਨਾਂ ਦੇ ਇਨਾ ਸਾਰੇ ਦਾ ਕੋਈ ਕੋਈ ਲਿੰਕ ਪਤਾ ਲੱਗਦਾ ਜਿਸ ਨੂੰ ਦੇ ਦੋ ਇਹਨਾਂ ਨੇ ਅਰੋਗੇਸ਼ਨ ਕਰਦੇ ਦੇ ਚਲੋ ਇਹ ਦੇ ਤੁਸੀਂ ਨਵੇਂ ਪੜੇ ਜਾਂ ਪਿਛਲੀਆਂ ਉਤੋਂ ਪਤਾ ਲੱਗਦਾ ਕਿ ਉਹ ਕੌਣ ਬੰਦੇ ਨੇ ਕਿਸ ਤਰ੍ਹਾਂ ਭੇਜਦੇ ਨੇ ਬਿਲਕੁਲ ਜੀ ਜਿਹੜੇ ਉਹਦੇ ਇਹਨਾਂ ਦੇ ਜਦੋਂ ਅਸੀਂ ਫੋਨ ਅਨਲਿਸਿਸ ਹੁੰਦੇ ਆ ਜੀ ਉਹਦੇ ਵਿੱਚੋਂ ਪਾਰ ਪਾਕਿਸਤਾਨ ਦੇ ਨੰਬਰ ਜਿਹੜੇ ਹੈਗੇ ਉਹ ਨਿਕਲਦੇ ਹੈਗੇ ਆ ਪਰ ਉਹਦੇ ਨਾਲ ਇਹ ਆ ਵੀ ਸਿਰਫ ਨੰਬਰਿੰਗ ਤੇ ਉੱਤੇ ਹੀ ਸਾਡੀ ਜਿਹੜੀ ਤਫਤੀਸ਼ ਉੱਥੇ ਰਹਿ ਜਾਂਦੀ ਆ ਕਿਉਂਕਿ ਉਹ ਪਾਕਿਸਤਾਨ ਬੈਠੇ ਆ ਤੇ ਇਹ ਜਿਹੜੀ ਗੱਲ ਹੈਗੀ ਆ ਉਹਦੇ ਵਿੱਚ ਇਹ ਇਹਨਾਂ ਦੀ ਪੁੱਛਗਿੱਛ ਵੀ ਹੁੰਦੀ ਆ ਵੀ ਇਹ ਬੰਦਾ ਜਿਹੜਾ ਮੈਂ ਨੰਬਰ ਮੇਰੇ ਨਾਲ ਚੱਲਦਾ ਸੀ ਜਿਹੜਾ ਮੇਰੇ ਨਾਲ ਉੱਥੋਂ ਮੇਰੇ ਨਾਲ ਕੰਮ ਕਰਦਾ ਸੀ ਉਹਦਾ ਆ ਨਾਂ ਹੈ ਉਹਦਾ ਆ ਨਾਂ ਹੈ ਉਹ ਜਿਹੜੀ ਜਿਹੜੀ ਆ ਉਹ ਫਾਈਲ ਤੇ ਲਈ ਜਾਂਦੀ ਠੀਕ ਆਪੇ ਨਾਲ ਕਿੱਤੇ ਵਿੱਚੋਂ ਖੇਤੀ ਕਰਦੇ ਆ ਵੱਟ ਦੇ ਲਾ ਕੇ ਜਿਹੜਾ ਇਹਨਾਂ ਦੀ ਜਾਂ ਕੋਈ ਹੋਟਲ ਦਾ ਕਰਦੇ ਸੀ ਖੇਤੀ ਕਰਤੀ ਕਰਤੀ ਕਰਦੇ ਆ ਅਰੇ ਇਹ ਪਹਿਲਾਂ ਦੇ ਨਾਲ ਹੋਲਡ ਆਉਣਾ ਸ਼ਾਮ ਦੇ ਜਿਹੜੀਆਂ ਇਸ ਤਰ੍ਹਾਂ ਦਾ ਕੰਮ ਕਰਦੇ ਨੇ ਕਿ ਡਰੋਨ ਦੇ ਰਾਹੀਂ ਬਹੁਤ ਵੱਡੀ ਚਿੰੰਦੀ ਦੇ ਵਿੱਚ ਜਿਹੜੀ ਹੀਰੋਇਨ ਆ ਰਹੀ ਹੈ ਅਜੇ ਤਾਂ ਇਹ ਤੁਹਾਡੇ ਸਾਹਮਣੇ ਜਿਹੜੀ ਲੀਡੀ ਕਾਬੂ ਕੀਤੀ ਗਈ ਹੈ ਇਹੀ ਸਾਡੇ ਆਈਸਾਫ ਸਾਹਮਣੇ ਧਿਆਨ ਚਾਹੀ ਜੋ ਸਾਡੇ ਕੋਲ ਇੱਕ ਸੀਕ੍ਰੀਟ ਇਨਫੋਰਮੇਸ਼ਨ ਸਿਗੀ ਤੇ ਉਸ ਤੋਂ ਇਲਾਵਾ ਅਸੀਂ ਹੁਣ ਇਹ ਚੀਜ਼ ਤੇ ਵੀ ਨਿਗਾਹ ਰੱਖ ਰਹੇ ਹਾਂ ਵੀ ਜਿਹੜੀ ਇੱਕ ਲੇਡੀਜ਼ ਨੂੰ ਵਰਤ ਕੇ ਉੱਥੇ ਤਾਰਾਂ ਦੇ ਲਾਗੇ ਵਰਤਿਆ ਜਾਂਦਾ ਤੇ ਅਸੀਂ ਧਿਆਨ ਰੱਖ ਰਹੇ ਹਾਂ ਅੱਗੇ ਜੋ ਵੀ ਉਹ ਇਹੋ ਜਿਹੇ ਕੰਮ ਕਰੇਗਾ ਉਹਦੇ ਖਿਲਾਫ ਜੋ ਸਖਤ ਸਖਤ ਕਾਰਵਾਈ ਕੀਤੀ ਜਿਹੜੀ ਤਸਕਰਾਂ ਦਾ ਜਿਹੜਾ ਪੈਸ ਨਹੀਂ ਚਾਹ ਜ ਸਰਦਾਰ ਤੇ ਅਨੰਤ ਬਲੇਫੀ ਵੀ ਨਾ ਨਾਮ ਕੋਈ ਮਿਲਦਾ ਕਿ ਹਾਫ ਦੇ ਬੰਦੇ ਨੇ ਭੇਜੇ ਆ ਹਥਿਆਰ ਵੀ ਜਿਸ ਤਰ੍ਹਾਂ ਪਾਕਿਸਤਾਨ ਤੋਂ ਭੇਜਦੇ ਨੇ ਉਹ ਵੀ ਹੈਰਨ ਭੇਜਦੇ ਨੇ ਬੇਤਰੀ ਹਥਿਆਰ ਵੀ ਕਈ ਵਾਰੀ ਤੁਸੀਂ ਪੜਦੇ ਹੋ ਕਿਤੇ ਇਹ ਇਹ ਕਈ ਵਾਰੀ ਸਿਮਿਲਰ ਹੁੰਦਾ ਜੀ ਵੀ ਕਈ ਵਾਰੀ ਜਿਹੜੇ ਹਥਿਆਰਾਂ ਵਿੱਚ ਵੀ ਉਹਨਾਂ ਦੇ ਨਾਂ ਆਉਂਦੇ ਆ ਤੇ ਉਸੇ ਬੰਦੇ ਦੇ ਹੀ ਹੀਰਵਨ ਸਮਗਦਰ ਦੇ ਵਿੱਚ ਵੀ ਨਾਂ ਆਉਂਦੇ ਆ